ਕਿ ਕਰਜ਼ੇ ਦਾ ਹੱਲ ਕੀ ਹੈ। ਉੱਥੇ ਉਸ ਵੇਲੇ ਦੇ ਆ ਬੱਤੀ ਨਹੀਂ ਸੀ, ਕੱਲੀਆਂ ਕੱਲੀਆਂ ਕਿਸਾਨ ਜਥੇਬੰਦੀਆਂ ਤਾਂ ਸਾਰੀਆਂ ਪੰਜਾਬ ਭਵਨ ਦੇ ਵਿੱਚ ਗਈਆਂ। ਆਪਣੀ ਰਾਏ ਉੱਥੇ ਨੋਟ ਹੈ ਸਰਕਾਰ ਕੋਲੇ ਕਿ ਸਾਥੋਂ ਨਾ ਪੁੱਛੋ, ਇਹ ਤੁਸੀਂ ਲੋਕਾਂ ਨਾਲ ਵਾਅਦਾ ਕੀਤਾ ਬਈ ਕਰਜ਼ਾ ਖਤਮ ਕਰਾਂਗੇ, ਪਰ ਕਰਜ਼ਾ ਕਿੱਥੋਂ ਆਉਣਾ ਹੈ, ਕਿੱਥੋਂ ਪੈਸੇ ਦਾ ਪ੍ਰਬੰਧ ਕਰਨਾ ਸਰਕਾਰ ਕਰੇ। ਭਰਾਵੋ, ਮੇਰੀ ਇਹ ਸਾਡੀ ਜਥੇਬੰਦੀ ਦੀ ਰਾਏ ਉੱਥੇ ਰੱਖੀ ਗਈ, ਪਰ ਮੇਰੇ ਨਾਲ ਜਿਹੜੀਆਂ ਦੂਜੀਆਂ ਕਿਸਾਨ ਜਥੇਬੰਦੀਆਂ ਬੈਠੀਆਂ ਨੇ, ਉਹਨਾਂ ਤੋਂ ਪੁੱਛਿਆ ਗਿਆ ਕਿ ਤੁਹਾਡਾ ਕਰਜ਼ੇ ਤੇ ਕੀ ਸੁਝਾਅ ਹੈ? ਉਹ ਕਹਿੰਦੇ ਵੀ ਅਸੀਂ ਤਾਂ ਸਹਿਮਤ ਹੀ ਨਹੀਂ। ਹੁਣ ਭਰਾਵੋ, ਕਿਸਾਨ ਲੀਡਰ ਜਿਹੜਾ ਕਹਿੰਦੇ ਕਿਸਾਨਾਂ ਤੇ ਅਸੀਂ ਸਹਿਮਤ ਨਹੀਂ, ਸਾਡੇ ਲੱਖ ਮਤਭੇਦ ਰਹਿਣ, ਸਾਡੇ ਲੱਖ ਵਖਰੇਵੇਂ ਹੋਣ, ਜਿੱਥੇ ਕਰਜ਼ੇ ਦੀ ਗੱਲ ਹੈ, ਸਾਨੂੰ ਸਾਰੀਆਂ ਜਥੇਬੰਦੀਆਂ ਨੂੰ ਇਕੱਠੇ ਹੋ ਕੇ ਕੈਪਟਨ ਨੂੰ ਜਵਾਬ ਦੇਣਾ ਬਣਦਾ ਸੀ ਬਈ ਤੂੰ ਵਾਅਦਾ ਕੀਤਾ, ਸਰਕਾਰ ਬਣਾਈ, ਅੱਜ ਕਰਜ਼ਾ ਖਤਮ ਕਰੋ, ਨਹੀਂ ਅਸੀਂ ਘੇਰਾਂਗੇ। ਸਾਡੀ ਡਿਊਟੀ ਇਹ ਬਣਦੀ ਹੈ ਕਿ ਕਿਸਾਨ ਜਥੇਬੰਦੀਆਂ ਘਿਰਾਓ ਕਰਦੀਆਂ ਉਹਨਾਂ ਦਾ, ਅਸੀਂ ਟੇਬਲ ਤੇ ਜਾ ਕੇ ਕਿਹਾ ਏ ਕਿ ਅਸੀਂ ਤਾਂ ਸਹਿਮਤ ਨਹੀਂ ਕਰਜ਼ੇ ਤੇ, ਫਿਰ ਭਰਾਵੋ ਸਾਡਾ ਕਰਜ਼ਾ ਖਤਮ ਕਿਵੇਂ ਹੋਊਗਾ? ਸੋਚੋ ਭੈਣੋ, ਇਹ ਸੋਚਣ ਦੀ ਬਣਦੀ ਹੈ ਗੱਲ ਕਿ ਸਾਡੇ ਘਰਾਂ ਦਾ ਕਲੇਸ਼ ਕਰਜ਼ਾ ਬਣਿਆ ਹੋਇਆ ਹੈ। ਤਾਂ ਜੇ ਕਰਜ਼ੇ ਦੀ ਗੱਲ ਸਾਡੇ ਕੋਲ ਇੱਕ ਦਿਨ ਆਈ ਸੀ, ਅਸੀਂ ਸਮਝ ਨਹੀਂ ਸਕੇ, ਤਾਂ ਇਸ ਦੇ ਨਾਲ ਹੀ ਸੇਮ ਸਾਡੀ ਜਿਹੜੀ ਮੰਗ ਤੇ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਨੇ। ਤਾਂ ਭਰਾਵੋ, ਮੰਗ ਕੀ ਹੈ, ਮੈਂ ਉਹ ਕਲੀਅਰ ਕਰਨਾ ਚਾਹੁੰਦਾ। ਸਾਡੀ ਮੰਗ ਨਹੀਂ, ਸਾਡੀ ਮੰਗ ਹੈ ਕੀਮਤ ਸੂਚਕ ਮੁਤਾਬਕ, ਸਾਡੀ ਮੰਗ ਹੈ ਸਵਾਮੀਨਾਥਨ ਦੀ ਰਿਪੋਰਟ ਮੁਤਾਬਕ ਭਾਅ ਦਿੱਤੇ ਜਾਣ। ਘੱਟੋ ਘੱਟ ਸਮਰਥ ਮੁੱਲ 'ਚ ਵਾਧਾ ਕਰਦੀ ਹੈ ਸਰਕਾਰ, ਤੇ ਸਾਰੀਆਂ ਹੀ ਭਾਰਤ ਦੀਆਂ ਕਿਸਾਨ ਜਥੇਬੰਦੀਆਂ ਉਹਨੂੰ ਰੱਦ ਕਰਦੀਆਂ ਕਿ ਸਾਨੂੰ ਮਨਜ਼ੂਰ ਨਹੀਂ, ਭਾਅ ਬਹੁਤ ਘੱਟ ਹੈ। ਤੇ ਅਸੀਂ ਕੀ ਚਾਹੁੰਦੇ ਹਾਂ ਹੁਣ? ਤਾਂ ਇਹ ਤੇ ਹਜੇ ਸਰਕਾਰ ਨਹੀਂ ਬੋਲੀ, ਤਾਂ ਕਿਸਾਨ ਆਗੂਆਂ ਦੇ ਬਿਆਨ ਆਉਣੇ ਸ਼ੁਰੂ ਹੋ ਜਾਂਦੇ ਆ ਕਿ ਐਮਐਸਪੀ ਗਰੰਟੀ ਕਾਨੂੰਨ ਬਣ ਗਿਆ, ਪੰਜਾਬ ਨੂੰ ਨੁਕਸਾਨ ਹੋ ਜੂ, ਕੋਈ ਕਹਿੰਦਾ ਹਰਿਆਣਾ ਨੂੰ ਨੁਕਸਾਨ ਹੋ ਜੂ। ਸਰਕਾਰ ਕਹਿੰਦੀ ਹੈ ਕਿ 23 ਫਸਲਾਂ ਤੇ ਐਮਐਸਪੀ ਦੇ ਰਹੇ ਹਾਂ। ਤੇ ਭਰਾਵੋ, ਅਸੀਂ ਕਹਿੰਦੇ ਆ ਜੇ ਤੁਸੀਂ ਦੇ ਰਹੇ ਹੋ, ਫਿਰ ਗਰੰਟੀ ਕਾਨੂੰਨ ਬਣਾਉਣ 'ਚ ਕੀ ਦਿੱਕਤ ਹੈ? ਤੇ ਅਸੀਂ ਕਿਸੇ ਤੋਂ ਕਰਜ਼ਾ ਲੈਣਾ ਹੋਵੇ, ਬੈਂਕ ਤੋਂ ਲੈਣਾ ਹੋਵੇ, ਆੜ੍ਹਤੀਏ ਤੋਂ ਲੈਣਾ ਹੋਵੇ, ਦੇਣਾ ਹੋਵੇ ਕਿਸੇ ਨੂੰ, ਅਸੀਂ ਕਹਿੰਦੇ ਹਾਂ ਕਿ ਬੰਦਾ ਗਰੰਟੀ ਵਾਲਾ ਲਿਆ। ਤਾਂ ਜੇ ਸਰਕਾਰ ਐਮਐਸਪੀ ਦੇ ਰਹੀ ਹੈ 23 ਫਸਲਾਂ ਤੇ, ਫਿਰ ਉਹਨੂੰ ਗਰੰਟੀ ਦੇਣ 'ਚ ਕੀ ਦਿੱਕਤ ਹੈ? ਤਾਂ ਜੇ ਗਰੰਟੀ ਕਾਨੂੰਨ ਬਣਾ ਦੇ, ਤਾਂ ਸਾਡੀ ਜਿਹੜੀ ਲੁੱਟ ਹੈ, ਅਸੀਂ ਜਦੋਂ ਮੰਤਰੀਆਂ ਨਾਲ ਮੀਟਿੰਗ ਹੋਈ ਹੈ ਚੰਡੀਗੜ੍ਹ ਦੇ ਵਿੱਚ, ਤਿੰਨ ਮੰਤਰੀ ਪੰਜਾਬ ਦੇ, ਤਿੰਨ ਮੰਤਰੀ ਕੇਂਦਰ ਦੇ ਸਾਹਮਣੇ ਬੈਠੇ ਸੀ। ਉਹਦੇ ਇੱਕ ਸਵਾਲ ਕੀਤਾ ਉਹਨਾਂ ਨੂੰ ਕਿ ਜੇ ਤੁਹਾਡੀ ਤਨਖਾਹ ਘਟ ਜੇ, ਤੁਹਾਡੀ 3 ਲੱਖ ਦੀ ਤਨਖਾਹ ਹੈ, ਜੇ ਸਰਕਾਰ ਤੁਹਾਡੇ ਪਰਿਵਾਰ ਨੂੰ 1 ਤਰੀਕ ਨੂੰ ਕਹਿੰਦੇ 50,000 ਨਾਲ ਸਾਰੋ, ਤੁਸੀਂ ਸਾਰੋਗੇ? ਸਾਰੇ ਅਫਸਰ ਨੀਵੀਂ ਪਾ ਕੇ ਬੈਠੇ ਰਹੇ ਨੇ ਮੀਟਿੰਗ ਦੇ ਵਿੱਚ। ਦੁਬਾਰਾ ਫਿਰ ਪੁੱਛਿਆ ਗਿਆ, ਜੇ ਸਰਕਾਰ 1 ਮਹੀਨੇ ਤੋਂ ਤੁਹਾਡੀ ਤਨਖਾਹ ਨਾ ਪਾਵੇ, 3 ਲੱਖ ਦੀ ਥਾਂ 50,000 ਪਾਵੇ, ਤੁਸੀਂ ਸਾਰੋਗੇ? ਤਾਂ ਫਿਰ ਸਵਾਲ ਉੱਠਿਆ ਉਹਨਾਂ ਵੱਲੋਂ ਵੀ ਫਿਰ ਤਾਂ ਘਰੇ ਪਰਿਵਾਰ ਨਾਲ ਰੌਲਾ ਪਊਗਾ ਹੀ, ਪਰਿਵਾਰ ਪੁੱਛੂਗਾ ਵੀ 2.5 ਲੱਖ ਕਿੱਧਰ ਗਿਆ। ਅਸੀਂ ਆਖਿਆ ਵੀ ਫਿਰ ਤੁਸੀਂ ਧਰਨਾ ਲਾਓਗੇ ਨਾ, ਪਾਓਗੇ ਨਾ ਰੌਲਾ ਸਰਕਾਰ ਦੇ ਖਿਲਾਫ? ਕਹਿੰਦੇ ਪਾਉਣਾ ਪਊ। ਫਿਰ ਭਾਈ ਕਿਉਂ ਕਿਸਾਨਾਂ ਦੇ ਖਿਲਾਫ ਬੋਲਦੇ ਹੋ? ਤੁਹਾਡਾ ਮਿਥਿਆ ਹੋਇਆ ਭਾਅ, ਅਸੀਂ ਕਹਿੰਦੇ ਚੱਕ ਲਓ ਝੋਨਾ, ਤੇ ਸਾਥੋਂ 10-10, 5-5 ਕਿਲੋ ਕਾਟ ਕੱਟੀ ਗਈ, ਕੀ ਅਸੀਂ ਧਰਨਾ ਨਾ ਲਾਈਏ? ਤਾਂ ਮੰਤਰੀ ਕਹਿੰਦੇ ਤੁਹਾਡੀ ਮੰਗ ਜਾਇਜ਼ ਹੈ। ਤਾਂ ਭਰਾਵੋ, ਜੇ ਮੰਗ ਜਾਇਜ਼ ਹੈ ਤਾਂ ਹੁਣ ਇੱਕ ਸਵਾਲ ਨਾਲ ਜੁੜਦਾ ਬਣਦਾ ਹੈ। ਕਈ ਲੋਕਾਂ ਦੀ ਇਹ ਗੱਲ ਜਾਂਦੀ ਹੋਊਗੀ ਕਿ ਦੋਨੇ ਫੋਰਮਾਂ ਦੀ ਸਰਕਾਰ ਨਾਲ ਮੀਟਿੰਗ ਸ਼ੁਰੂ ਹੋ ਗਈ, ਹੁਣ ਤਾਂ ਮਸਲਾ ਛੇਤੀ ਨਿਬੜਨ ਵਾਲਾ ਹੈ। ਭਰਾਵੋ ਭੈਣੋ, ਅੱਜ ਮਾਵੋ ਤੁਹਾਨੂੰ ਇਸ ਕਰਕੇ ਤਾਂ ਸੱਦਿਆ ਹੈ, ਜੇ ਸਰਕਾਰ ਨਿਮੇੜਨ ਵਾਲੀ ਹੁੰਦੀ ਮੰਗਾਂ, ਜੇ ਮੰਗਾਂ ਲਾਗੂ ਕਰਨੀਆਂ ਹੁੰਦੀਆਂ, ਫਿਰ ਸਾਨੂੰ 1 ਮਹੀਨੇ ਦੀ ਮੀਟਿੰਗ ਨਹੀਂ ਦਿੰਦੇ ਸੀ। ਜਿਹੜੀ ਸਰਕਾਰ ਕਹਿੰਦੀ ਹੈ ਵੀ ਅਸੀਂ ਡੱਲੇਵਾਲ ਸਾਹਿਬ ਦੀ ਸਿਹਤ ਦਾ ਬਹੁਤ ਖਿਆਲ ਰੱਖਦੇ ਹਾਂ, ਤਾਂ ਡੱਲੇਵਾਲ ਸਾਹਿਬ ਦਾ ਜੇ ਖਿਆਲ ਰੱਖਦੇ ਹੁੰਦੇ, ਮੀਟਿੰਗ 5 ਦਿਨਾਂ ਦੀ ਦਿੰਦੇ, 10 ਦਿਨਾਂ ਦੀ ਦਿੰਦੇ। ਸਾਡੀ ਮਹੀਨੇ ਦੀ ਕਿਉਂ ਡੇਟ ਮਿਲੀ? ਕਿ ਇੱਥੋਂ ਇੰਟੈਲੀਜੈਂਸੀ ਦੀਆਂ ਰਿਪੋਰਟਾਂ, ਸਰਕਾਰ ਦੀਆਂ ਰਿਪੋਰਟਾਂ ਇਹ ਜਾਂਦੀਆਂ ਨੇ ਕਿ ਇੱਕ ਮਹੀਨੇ ਨੂੰ ਸਾਡੇ ਪਰਿਵਾਰਾਂ ਦੇ ਵਿੱਚ, ਸਾਡੇ ਕਿਸਾਨਾਂ ਦੇ ਵਿੱਚ ਇਹ ਗੱਲ ਜਾਣੀ ਸ਼ੁਰੂ ਹੋ ਜੂ ਕਿ ਸਰਕਾਰ ਮਹੀਨੇ ਮਹੀਨੇ ਦੀ ਮੀਟਿੰਗ ਦਿੰਦੀ ਆ, ਹੁਣ ਨਹੀਂ ਮੰਨਦੀ। ਉਹ ਜਿਹੜੀਆਂ ਟਰਾਲੀਆਂ ਖੜੀਆਂ ਨੇ, ਫਿਰ ਆਪਾਂ ਕਣਕ ਵੱਢ ਕੇ ਆ ਜਾਂਗੇ। ਭਰਾਵੋ, ਇਹ ਗੱਲ ਚਾਹੁੰਦੀ ਹੈ ਸਰਕਾਰ ਕਿ ਮੋਰਚਾ ਕਮਜ਼ੋਰ ਹੋਵੇ, ਸਾਡਾ ਬੇਵਿਸ਼ਵਾਸੀ ਹੋਵੇ, ਟਰਾਲੀਆਂ ਘਰਾਂ ਨੂੰ ਜਾਣ। ਤਾਂ ਇਸ ਕਰਕੇ ਭੈਣੋ, ਅੱਜ ਤੁਹਾਨੂੰ ਇੱਥੇ ਸੱਦਿਆ ਕਿ ਸਾਡੇ ਕਿੰਨੇ ਕੰਮਕਾਰ ਹੋਣ। ਸਾਨੂੰ ਜੇ ਤੁਸੀਂ ਇਸ ਗੱਲ ਨੂੰ ਸਮਝ ਗਏ ਕਿ ਲੜਾਈ ਸਾਡੀ ਘਰਾਂ ਦੀ ਨਹੀਂ, ਲੜਾਈ ਸਰਕਾਰ ਨਾਲ ਹੈ, ਜਿਹੜੀਆਂ ਸਾਡੀਆਂ ਭਾਅ ਨਹੀਂ ਦਿੰਦੇ ਰਹੀਆਂ। ਤਾਂ ਮੈਂ 2-4 ਮਿੰਟ ਦੇ ਵਿੱਚ ਜਿਹੜੇ ਕਿਸਾਨ ਆਗੂਆਂ ਦੇ ਬਿਆਨ ਹੈ, ਕੋਈ ਵੀ ਨਿਖੇੜ ਕੇ ਭਾਅ ਨਹੀਂ ਮੰਗ ਰਿਹਾ।